ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਬਜਟ ਨੂੰ ਲੈ ਕੇ ਕਾਫੀ ਗੁੱਥਮ ਗੁੱਥਾ ਜਿਹੜਾ ਆ ਮਾਹੌਲ ਬਣਿਆ ਪਿਆ ਹੈਗਾ ਆ। Trump ਹੁਣਾਂ ਨੇ ਅੱਜ ਕੈਪੀਟਲ ਹਿੱਲ ਦਾ ਦੌਰਾ ਜਿਹੜਾ ਉਹ ਕਰਨਾ ਆ। ਉੱਥੇ ਜਿਹੜੇ ਹਾਊਸ ਦੇ Republicans ਆ, ਉਹਨਾਂ ਨੂੰ ਇਹ ਚੇਤਾਵਨੀ ਜਿਹੜੀ ਉਹ ਦੇ ਰਿਹਾ ਵੀ ਭਾਈ ਮੇਰੀ ਗੱਲ ਮੰਨੋ, ਨਹੀਂ ਤਾਂ ਮੈਂ ਤੁਹਾਡੇ ਜਿਹੜੇ ਉਹ ਵਿਰੋਧ ਚ ਆ ਜਾਊਂਗਾ। ਸੋ ਮਤਲਬ ਉਹ ਗੱਲ ਹੋਈ ਆ, ਕਹਿੰਦੇ ਵੀ ਨੈਗੋਸ਼ੀਏਸ਼ਨ ਵਗੈਰਾ ਨਹੀਂ ਹੁਣ ਅਸੀਂ ਕੋਈ ਵੀ ਕਰਨੀ, ਤੁਸੀਂ ਗੱਲ ਮੰਨੋ, ਨਹੀਂ ਤਾਂ ਤੁਹਾਨੂੰ ਜਿਹੜਾ ਉਹ ਲਾਂਭੇ ਕਰ ਦਿੱਤਾ ਜਾਊਗਾ। ਇਸੇ ਤਰੀਕੇ ਨਾਲ ਜੀਓਪੀ ਦੀ ਇੱਕ ਰਿਪਰੈਜ਼ੈਂਟੇਟਿਵ ਜਿਹੜੇ ਹੈਗੇ ਨੇ ਥਾਮਸ ਮੈਸੀ ਕੈਂਟਕੀ ਤੋਂ, ਉਹਨਾਂ ਨੇ ਜਿਹੜਾ ਕਿਹਾ ਵੀ ਮੈਂ ਅਜੇ ਵੀ ਇਸ ਬਿੱਲ ਨੂੰ ਅਪੋਜ਼ ਕਰ ਰਿਹਾ, ਜਦ ਕਿ Trump ਹੁਣਾਂ ਨੇ ਉਸ ਨੂੰ ਧਮਕੀ ਦਿੱਤੀ ਆ ਵੀ he should be voted out of office, we office ਚੋਂ ਜਿਹੜਾ ਯਾਨੀ ਕਿ ਇਸ ਨੂੰ ਹਰਾ ਦੇਣਾ ਜਿਹੜਾ ਉਹ ਚਾਹੀਦਾ ਹੈਗਾ ਆ। ਮੈਡੀਕੇਡ ਦੇ ਕੱਟਸ ਨੂੰ ਲੈ ਕੇ ਕਈ ਜਿਹੜੇ ਸਿਆਸਤਦਾਨ ਆ ਜਾਂ ਲੋਕ ਆ, ਉਹ ਇਹ ਵੀ ਕਹਿ ਰਹੇ ਆ ਮੈਡੀਕੇਡ ਨੂੰ ਲੈ ਕੇ, ਬਾਕੀ ਚੀਜ਼ਾਂ ਦੇ ਵਿੱਚ ਹੋ ਸਕਦਾ ਵੀ ਲੋਕਾਂ ਦੀ ਸਹਿਮਤੀ ਸਹਿਮਤੀ ਹੋਰ ਹੋਵੇ, ਪਰ ਮੈਡੀਕੇਡ ਨੂੰ ਲੈ ਕੇ ਲੋਕ ਜਿਹੜੇ ਸਿਆਸੀ ਮਾਹਰ ਨੇ ਉਹ ਕਹਿ ਰਹੇ ਆ ਵੀ ਕਿਤੇ ਜੀਓਪੀ ਆਪਣੀ ਕਬਰ ਆਪ ਤਾਂ ਨਹੀਂ ਜਿਹੜੀ ਉਹ ਪੁੱਟ ਰਿਹਾ ਹੈਗਾ, ਵੀ ਇਹਦੇ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਅਸਰ ਪੈਣਾ ਆ। ਕੱਲ੍ਹ ਹੀ ਇੱਕ ਨਿਊਜ਼ ਰਿਪੋਰਟ ਸੀਗੀ ਵੀ ਮੈਡੀਕੇਡ ਦੇ ਵਿੱਚ ਮਿਲੀਅਨਸ ਆਫ ਜਿਹੜੇ ਲੋਕ ਆ ਉਹ ਜੀਓਪੀ ਜਿਹੜੀਆਂ ਜਿੱਤੀਆਂ ਹੋਈਆਂ ਸਟੇਟਸ ਜਾਂ ਜੀਓਪੀ ਜਿੱਤੇ ਹੋਏ ਜਿਹੜੇ ਹਲਕੇ ਆ, ਉਹਨਾਂ 'ਚ ਕਾਫੀ ਵੱਡੀ ਤਾਦਾਦ ਦੇ ਵਿੱਚ ਰਹਿੰਦੇ ਹੈਗੇ ਆ। ਸੋ ਉਹ ਕੱਟ ਕਰਨ ਦੇ ਨਾਲ ਲੱਖਾਂ ਹੀ ਲੋਕਾਂ ਦੀ ਜਿਹੜੀ ਰਾਤੋਂ ਰਾਤ ਜਿਹੜੀ ਹੈਲਥ ਇੰਸ਼ੋਰੈਂਸ ਆ, ਉਸ ਦੇ ਵਿੱਚ ਕਾਫੀ ਵੱਡਾ ਜਿਹੜਾ ਅਸਰ ਆ ਉਹ ਪੈ ਜਾਊਗਾ, ਜਿਨ੍ਹਾਂ ਵਿੱਚ ਸੀਨੀਅਰਸ ਖਾਸ ਕਰਕੇ ਜਿਹੜੇ ਉਹ ਆਉਣਗੇ। ਸੋ ਅੱਜ Trump ਹੋਣਾਂ ਨੇ ਜਾ ਕੇ ਕਹਿੰਦੇ ਵੀ ਪੈਪ ਟਾਕ ਦੇਣਾ ਆ ਜੀਓਪੀ ਦੇ ਜਿਹੜੇ ਉਹ ਲੀਡਰਸ ਨੂੰ ਵੀ ਭਾਈ ਇਸ ਬਜਟ ਨੂੰ ਜਿਹੜਾ ਤੁਸੀਂ ਅੱਗੇ ਜਿਹੜਾ ਉਹ ਪੁਸ਼ ਕਰੋ। Trump ਹੁਣੀ ਕਹਿ ਰਹੇ ਆ ਵੀ Republicans ਨੂੰ ਵੀ ਤੁਸੀਂ ਬੈਕ ਕਰੋ ਮੇਰੇ ਇਸ ਟੈਕਸ ਤੇ ਸਪੈਂਡਿੰਗ ਜਿਹੜੇ ਉਹ ਬਿੱਲ ਨੂੰ। ਉਹ ਕਹਿੰਦੇ ਜੀ ਬਿਗ ਬਿਊਟੀਫੁਲ ਬਿੱਲ ਆ ਤੇ ਇਹਨੂੰ ਜਿਹੜਾ ਉਹ ਤੁਹਾਨੂੰ ਪਾਸ ਕਰ ਦੇਣਾ ਜਿਹੜਾ ਉਹ ਚਾਹੀਦਾ ਹੈਗਾ ਆ। ਬਹੁਤ ਸਾਰੀਆਂ ਜਿਹੜੀਆਂ ਸਟੇਟਸ ਮੈਡੀਕੇਡ ਤੇ Children Health Insurance Program coverage ਜਿਹੜੀ ਉਹ ਦਿੰਦੀ ਆ, ਉਹਨਾਂ ਦੇ ਉੱਤੇ ਜਿਹੜਾ ਉਹ ਅਸਰ ਪੈ ਸਕਦਾ ਹੈਗਾ ਆ। ਸੋ ਇਹ ਇੱਕ ਹੁਣ ਵੱਡੀ ਜਿਹੜੀ ਸਿਚੁਏਸ਼ਨ ਆ ਇਸ ਟਾਈਮ ਬਣ ਚੁੱਕੀ ਹੈਗੀ ਆ। ਥਾਮਸ ਮੇਸੀ ਖਾਸ ਕਰਕੇ ਇਸ ਟਾਈਮ ਹਰਜੋਤ ਸਿੰਘ ਜੀ ਉੱਭਰ ਕੇ ਕੰਜ਼ਰਵੇਟਿਵ ਦੇ ਵੱਲੋਂ ਆ ਰਹੇ ਨੇ, ਜਿਹੜੇ ਕਿ ਪ੍ਰੈਜ਼ੀਡੈਂਟ Trump ਉਹਨਾਂ ਦੇ ਇਸ ਬਿੱਲ ਨੂੰ ਜੋ ਕਿ ਸਪੀਕਰ ਪੁਸ਼ ਕਰ ਰਹੇ ਆ ਇਸ ਨੂੰ ਪਾਸ ਕਰਾਉਣ ਦੇ ਲਈ, ਵੀ ਉਸ ਦੇ ਉਲਟ ਦੇ ਵਿੱਚ ਮੂਹਰੇ ਆ ਰਹੇ ਆ। ਸੋ ਰੈਂਡ ਪਾਲ ਵੀ ਜਿਹੜੇ ਆ ਉਹ ਮੰਨਦੇ ਆ ਵੀ ਇਹ ਇਦਾਂ ਦੀਆਂ ਚੀਜ਼ਾਂ ਇਸ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ। ਇਹਦੇ ਵਿੱਚ ਜਿਹੜਾ ਹਰਜੋਤ ਸਿੰਘ ਜੀ ਇੱਕ ਚੀਜ਼ ਨਾਲ ਹੋਰ ਵੀ ਆ ਵੀ Trump ਹੋਣਾਂ ਨੂੰ ਜਿਹੜਾ ਉਹ ਲੈ ਕੇ, ਇਸ ਬਜਟ ਨੂੰ ਜਿਹੜਾ ਉਹ ਲੈ ਕੇ, ਇਸ ਦੇ ਵਿੱਚ ਟੈਕਸ ਤੇ Immigration ਬਿੱਲ ਜਿਹੜਾ ਉਹ ਨਾਲ ਹੀ ਜੋੜਿਆ ਗਿਆ ਹੈਗਾ ਆ। ਸੋ ਲੋਕਾਂ ਨੂੰ ਜਾਂ ਬਹੁਤ ਸਾਰੇ ਜਿਹੜੇ ਸਿਆਸਤਦਾਨ ਆ ਉਹ ਇਸ ਨੂੰ ਅਜੇ ਦੂਰੋਂ ਦੂਰੋਂ ਜਿਹੜਾ ਕਹ ਲਓ ਵੀ ਡੰਡਾ ਲਾ ਕੇ ਜਿਹੜਾ ਉਹ ਟੱਚ ਕਰਕੇ ਦੇਖ ਰਹੇ ਆ ਵੀ ਕਿਤੇ ਕੋਈ ਕਰੰਟ ਤਾਂ ਨਹੀਂ ਉਹਨਾਂ ਨੂੰ ਜਿਹੜਾ ਉਹ ਮਾਰੂਗਾ। ਸੋ ਪਰ Republicans ਕਹਿ ਰਹੇ ਆ, ਕਿਉਂਕਿ ਉਹਨਾਂ ਦੀ ਸਲਿਮ ਮੈਜੋਰਟੀ ਆ, ਕਾਫੀ ਸਲਿਮ ਮੈਜੋਰਟੀ ਆ, ਉਹਦੇ ਕਰਕੇ ਉਹਨਾਂ ਨੂੰ ਲੱਗਦਾ ਆ ਵੀ ਇਸ ਦੇ ਵਿੱਚ ਕੁਝ ਨੈਗੋਸ਼ੀਏਸ਼ਨ ਦੇ ਅਸਾਰ ਜਿਹੜੇ ਉਹ ਬਣ ਸਕਦੇ ਹੈਗੇ ਆ। ਸੋ ਇਹ ਜਿਹੜੀ ਸਿਚੁਏਸ਼ਨ ਆ ਉਹ ਇਸ ਟਾਈਮ ਬਣੀ ਪਈ ਆ। ਚੱਕ ਸ਼ੂਮਰ ਸੈਨੇਟ ਦੇ ਜਿਹੜੇ ਮਾਈਨੋਰਟੀ ਲੀਡਰ ਆ, ਉਹਨਾਂ ਨੇ Trump ਹੋਣਾਂ ਨੂੰ ਝੂਠੇ ਕਿਹਾ। ਉਹਨਾਂ ਨੇ ਕਿਹਾ ਵੀ ਸਟੇਟ ਤੇ ਲੋਕਲ ਟੈਕਸ ਰਿਵਰਸਲ ਜਿਹੜਾ ਉਹ ਇਸ ਟਾਈਮ ਚੱਲ ਰਿਹਾ, ਵੀ ਉਹ ਰਿਵਰਸ ਕਰ ਰਹੇ ਆ ਆਪਣੀ ਸਪੋਰਟ, ਵੀ ਜਿਸ ਦੇ ਵਿੱਚ ਉਹ ਕਹਿ ਰਹੇ ਸੀ ਵੀ ਪਹਿਲੋਂ ਆਹ ਚੀਜ਼ਾਂ ਕਰਾਂਗੇ, ਉਸ ਤੋਂ ਇਹ ਹੁਣ ਵਾਪਸ ਜਿਹੜੇ ਉਹ ਜਾ ਰਹੇ ਆ। ਕੁਝ ਜਿਹੜੇ ਰਿਪਬਲਿਕਨਸ ਖਾਸ ਕਰਕੇ ਨਿਊਯਾਰਕ, ਨਿਊ ਜਰਸੀ ਤੇ ਕੈਲੀਫੋਰਨੀਆ ਤੇ ਆ, ਜਿਨ੍ਹਾਂ ਸਟੇਟਸ ਤੇ ਲੋਕਲ ਟੈਕਸਿਸ ਸਭ ਤੋਂ ਜ਼ਿਆਦਾ ਹਾਈ ਮੰਨੇ ਜਾਂਦੇ ਆ, ਉਹਨਾਂ ਨੇ ਇਸ ਬਿੱਲ ਨੂੰ ਜਿਹੜਾ ਹਾਲ ਦੀ ਘੜੀ ਸਪੋਰਟ ਕਰਨ ਦੇ ਵਿੱਚ, ਬੈਕ ਕਰਨ ਦੇ ਵਿੱਚ ਉਹਨਾਂ ਨੇ ਪਿੱਛੇ ਜਿਹੜਾ ਉਹ ਹੱਥ ਖਿੱਚ ਰਹੇ ਆ। ਸਾਲਟ ਜਿਹੜੇ ਹਰਜੋਤ ਸਿੰਘ ਜੀ, ਸਟੇਟ ਤੇ ਲੋਕਲ ਟੈਕਸ ਕੈਪ ਆ, ਕਹਿੰਦੇ ਵੀ ਜੇ ਉਹ ਨਹੀਂ ਵਧਾਇਆ ਜਾਂਦਾ ਤਾਂ ਉਹ ਇਹ ਜਿਹੜੇ ਰਿਪਰੈਜ਼ੈਂਟੇਟਿਵ ਆ ਇਸ ਨੂੰ ਪਾਸ ਕਰਾਉਣ ਦੇ ਹੱਕ ਦੇ ਵਿੱਚ ਨਹੀਂ ਹੈਗੇ। ਸੋ ਕਾਫੀ ਕੁਛ ਜਿਹੜਾ ਇਸ ਟਾਈਮ ਗੁੱਥਮ ਗੁੱਥਾ ਜਿਹੜਾ ਉਹ ਚੱਲ ਰਿਹਾ ਆ, ਪਰ ਬਜਟ ਨੂੰ ਲੈ ਕੇ ਹਮੇਸ਼ਾ ਹੀ ਆਪਾਂ ਇਹ ਦੇਖਦੇ ਹਾਂ ਵੀ ਰੌਲੇ ਪੈਂਦੇ ਹੀ ਰਹੇ ਨੇ।
ਜੀ ਬਿਲਕੁਲ। ਸੋ ਇਹਦੇ ਸੰਬੰਧ ਦੇ ਵਿੱਚ ਜੋ ਪ੍ਰੈਜ਼ੀਡੈਂਟ Donald Trump ਹੋਣੀ ਆ, ਉਹਨਾਂ ਨੇ ਜੋ ਹਾਊਸ ਦੇ ਰਿਪਬਲਿਕਨਸ ਆ ਉਹਨਾਂ ਨੂੰ ਵਾਰਨਿੰਗ ਦਿੱਤੀ ਆ ਵੀ ਜੇ ਤੁਸੀਂ ਅਪੋਜ਼ ਬਿੱਲ ਕੀਤਾ ਤੇ ਤੁਹਾਨੂੰ ਇਹਦੇ ਜਿਹੜੇ ਕਨਸੀਕੁਐਂਸਸ ਆ ਉਹ ਝੱਲਣੇ ਪੈਣਗੇ। ਰਿਵਾਈਜ਼ ਜਿਹੜਾ ਹਾਊਸ ਦਾ ਜੀਓਪੀ ਬਿੱਲ ਆ, ਇਹਦੇ ਵਿੱਚ ਹੈਲਥ ਕਵਰੇਜ ਟੂ ਇਮੀਗ੍ਰੈਂਟਸ ਨੂੰ ਲੈ ਕੇ ਆ, ਖਾਸ ਕਰਕੇ ਜਿੱਦਾਂ ਕੈਲੀਫੋਰਨੀਆ 'ਚ ਪਤਾ ਆ ਵੀ ਬਹੁਤ ਸਾਰੇ ਅਨਡਾਕੂਮੈਂਟਡ ਬੰਦਿਆਂ ਨੂੰ ਜਿਹੜੀ ਫ੍ਰੀ ਮੈਡੀਕਲ ਦਿੱਤਾ ਗਿਆ ਹੈਗਾ। ਜੋ ਸਟੇਟਸ ਹੈਗੀਆਂ ਆ ਉਹ ਮੈਡੀਕੇਡ ਤੇ ਚਿਲਡਰਨ ਹੈਲਥ ਇੰਸ਼ੋਰੈਂਸ ਪ੍ਰੋਗਰਾਮ, ਜਿਹਨੂੰ ਚਿਪ ਕਵਰੇਜ ਕਿਹਾ ਜਾਂਦਾ ਆ, ਲਾਫੁਲੀ ਰਿਜ਼ਾਈਡਿੰਗ ਜਿਹੜੇ ਬੱਚੇ ਤੇ ਪ੍ਰੈਗਨੈਂਟ ਲੋਕ ਹੈਗੇ ਉਹਨਾਂ ਨੂੰ ਦਿੱਤੇ ਜਾਂਦੇ ਆ। ਸੋ ਉਹ ਵੀ ਇਹਦੇ ਵਿੱਚ ਇੱਕ ਇਸ਼ੂ ਹੈਗਾ ਆ। ਹੋਪਫੁਲੀ ਉਹ ਜਿਹੜਾ ਸਟੇ ਰਹੂਗਾ ਜਿਹੜੇ ਲੀਗਲ ਹੈਗੇ ਉਹਨਾਂ ਦੇ ਲਈ। ਤੇ ਇਸ ਤੋਂ ਬਾਅਦ ਜੋ ਸਾਲਟ ਬਾਰੇ ਆ ਉਹ ਤੁਸੀਂ ਗੱਲ ਕਰੇ ਦਿੱਤੀ ਹੈਗੀ ਆ। ਸ਼ੂਮਰ ਹੋਣੀ ਕਾਫੀ ਤੱਤੇ ਨਜ਼ਰ ਆ ਰਹੇ ਆ, ਕਿਉਂਕਿ ਉਹਨੀ ਪ੍ਰੈਜ਼ੀਡੈਂਟ Trump ਹੋਣਾ ਨੂੰ ਇੱਕ ਤਰ੍ਹਾਂ ਦੇ ਨਾਲ ਜਿਹੜਾ ਝੂਠਾ ਹੀ ਕਹਿ ਦਿੱਤਾ ਹੈਗਾ ਆ। ਸਟੇਟ ਤੇ ਲੋਕਲ ਟੈਕਸ ਡਿਡਕਸ਼ਨ ਇਹ ਵੀ ਇਸ਼ੂ ਹੈਗਾ ਆ। ਰਿਪਰੈਜ਼ੈਂਟੇਟਿਵ ਜਿਹੜੀ ਮਾਰਜਰੀ ਟੇਲਰ ਗ੍ਰੀਨ ਆ, ਉਹਨਾਂ ਨੇ ਕਲੋਜ਼ ਡੋਰ ਮੀਟਿੰਗ Republicans ਦੇ ਨਾਲ ਕੀਤੀ ਹੈਗੀ ਆ ਤੇ ਕਹਿੰਦੀ ਪਈ ਉਹ ਪੂਰੇ ਮੁਲਕ ਦੇ ਵਿੱਚ ਜਿਹੜੀ ਕੈਂਪੇਨ ਕਰ ਰਹੀ ਆ ਤੇ ਕਦੇ ਵੀ ਕਹਿੰਦੀ ਉਹਨਾਂ ਨੇ ਮੈਨੂੰ ਸੁਣਿਆ ਨਹੀਂ ਹੈਗਾ ਵੋਟਰਸ ਨੇ ਕਿਹਾ ਹੋਵੇ ਪਈ higher cap to deduct state and local taxes, ਇਹ ਉਹਨਾਂ ਇਹਦੇ ਵਿੱਚ ਕਿਹਾ ਹੈਗਾ ਜੀ।
ਸਾਲਟ ਵਾਲਾ ਜਿਹੜਾ।
ਸੋ ਇਹ ਸਾਰਾ ਕੁਝ ਅੱਜ ਚੱਲ ਰਿਹਾ ਹੈਗਾ। ਸੋ Trump ਉਹਨਾਂ ਦਾ ਪੂਰਾ ਜ਼ੋਰ ਲੱਗਾ ਹੋਇਆ ਆ ਵੀ ਇਸ ਬਿੱਲ ਨੂੰ ਜਿਹੜਾ ਆ ਉਹ ਪਾਸ ਕੀਤਾ ਜਾਵੇ।
ਰਿਪੋਰਟਰਸ ਦੇ ਨਾਲ ਕੈਪੀਟਲ ਹਿੱਲ ਦੇ ਉੱਤੇ ਗੱਲ ਕਰਦੇ ਹੋਏ Trump ਉਹਨਾਂ ਨੇ ਕਿਹਾ ਵੀ ਮੀਟਿੰਗ ਆਫ ਲਵ ਸੀਗੀ ਜੀ ਸਾਡੀ ਤਾਂ ਅੱਜ, ਪਿਆਰ ਵਾਲੀ ਮੀਟਿੰਗ ਜਿਹੜੀ ਉਹ Republicans ਦੇ ਨਾਲ ਕੀਤੀ ਆ। ਕਹਿੰਦੇ ਵੀ ਬਹੁਤ ਹੀ ਗ੍ਰੇਟ ਟਾਕ ਹੋਇਆ, ਕਹਿੰਦੇ ਅਨਬਲੀਵੇਬਲ ਯੂਨਿਟੀ ਆ ਤੇ ਕਹਿੰਦੇ ਵੀ ਮੈਨੂੰ ਲੱਗਦਾ ਵੀ ਆਪਾਂ ਸਾਰਾ ਕੁਝ ਕਰ ਦੇਣਾ। ਮਤਲਬ ਉਹੀ ਜਿਹੜੀ ਉਹਨਾਂ ਦੀਆਂ ਕਹਿ ਲਓ ਵੀ ਉਹ ਗੱਲਾਂ, ਉਹ ਹੁਣ ਸ਼ਰੇਆਮ ਧਮਕੀਆਂ ਦੇਈ ਜਾਂਦੇ ਆ। ਇਹ Trump ਦੀ ਫੀਲਿੰਗ ਪੂਰੀ ਰਾਜੇ ਵਾਲੀ ਲੈਂਦੇ ਆ, ਆਪਣੇ ਆਪ ਨੂੰ ਰਾਜੇ ਵਾਲੀ ਫੋਟੋ ਦੇ ਵਿੱਚ ਦਿਖਾ ਤਾ ਜਿਹੜਾ ਉਹ ਹਟਿਆ, ਪੋਪ ਵੀ ਆਪਣੇ ਆਪ ਨੂੰ ਦਿਖਾ ਹਟਿਆ ਫੋਟੋ ਦੇ ਵਿੱਚ। ਸੋ ਉਹ ਕਹਿੰਦੇ ਵੀ ਜੇ ਜਿੱਦਾਂ ਤੁਸੀਂ ਦੱਸਿਆ ਹੀ ਆ ਵੀ ਕੰਸੀਕੁਐਂਸਸ ਜਿਹੜੇ ਉਹ ਹੋਣਗੇ, ਪਰ ਇਹ ਆ ਵੀ ਜਿਹੜਾ ਰਿਪਰੈਜ਼ੈਂਟੇਟਿਵ ਆ ਉਹਨੇ ਇਹ ਵੀ ਦੇਖਣਾ ਵੀ ਉੱਥੋਂ ਦੇ ਜਿਹੜੇ ਜਿਨ੍ਹਾਂ ਨੇ ਵੋਟਾਂ ਪਾ ਕੇ ਉਹਨੂੰ ਚੁਣ ਕੇ ਜਿਤਾ ਕੇ ਘੱਲਿਆ ਆ, ਉਹਨਾਂ ਦੇ ਲੋਕਾਂ ਦੇ ਮਨ ਦੀ ਜਿਹੜੀ ਇੱਛਾ ਜਿਹੜੀ ਆ ਉਹ ਕੀ ਹੈਗੀ ਆ। ਸੋ ਇਹ ਜਿਹੜੀ ਸਿਚੁਏਸ਼ਨ ਇਸ ਟਾਈਮ ਬਣੀ ਆ। ਸੋ Trump ਹੁਣ ਵਿਪ ਤਾਂ ਕਰ ਰਹੇ ਆ ਉਹਨਾਂ ਸਾਰਿਆਂ ਨੂੰ, Republicans ਨੂੰ, ਵੀ ਭਾਈ ਇਕੱਠੇ ਹੋਵੋ ਤੇ ਪਾਸ ਕਰੋ ਉਹਨਾਂ ਦਾ ਬਿੱਲ, ਜਿਸ ਦਾ ਉਹਨਾਂ ਨੇ ਭਰੋਸਾ ਜਿਹੜਾ ਉਹ ਆਪਣੇ ਸਪੋਰਟਰਸ ਨੂੰ ਦਿੱਤਾ ਹੈ, ਆਪਣੇ ਜਿਨ੍ਹਾਂ ਨੇ ਵੋਟ ਪਾ ਕੇ ਉਹਨਾਂ ਨੂੰ ਜਿਤਾਇਆ ਆ, ਉਹਨਾਂ ਨੂੰ ਉਹ ਦਿੱਤਾ ਆ। ਸੋ ਇਸ ਟਾਈਮ ਗੁੱਥਮ ਗੁੱਥਾ ਪੂਰਾ ਜਿਹੜਾ ਉਹ ਚੱਲ ਰਿਹਾ ਆ। ਉਧਰ ਹਰਜੋਤ ਸਿੰਘ ਜੀ, Elon Musk ਸਿਆਸਤ ਤੋਂ ਹੁਣ ਭੱਜਦਾ ਹੋਇਆ ਨਜ਼ਰ ਜਿਹੜਾ ਉਹ ਆ ਰਿਹਾ। ਉਹਨੇ ਵੇਖਿਆ ਵੀ ਭਾਈ ਸਿਆਸਤ ਦੇ ਵਿੱਚ ਘਾਟਾ ਜਿਹੜਾ ਉਹ ਜ਼ਿਆਦਾ ਪੈ ਰਿਹਾ ਆ। ਸੋ ਉਹਦੇ ਕਰਕੇ ਜਿਹੜੀ ਕਤਰ ਦੇ ਵਿੱਚ ਇਕਨੋਮਿਕ ਫੋਰਮ ਚੱਲ ਰਹੀ ਸੀ, ਉਸ ਤੇ ਇੰਟਰਵਿਊ ਦੇ ਦੌਰਾਨ ਦੁਨੀਆ ਦੇ ਸਭ ਤੋਂ ਅਮੀਰ ਬੰਦੇ ਨੇ ਜਿਹੜਾ ਉਹ ਕਿਹਾ ਵੀ ਮੈਂ ਹੁਣ ਲੋਟ ਲੈਸ ਪੋਲੀਟੀਕਲ ਜਿਹੜੀ ਪੋਲਿਟਿਕਸ ਦੇ ਵਿੱਚ ਇਨਵੋਲਵ ਹੋਊਂਗਾ। ਕਾਰਨ ਉਸਨੇ ਜਿਹੜਾ ਉਹ ਇਹੀ ਕਿਹਾ, ਕਹਿੰਦਾ ਵੀ ਮੈਂ ਕਾਫੀ ਕੰਮ ਕਰ ਲਿਆ ਆਲਰੇਡੀ, ਹੁਣ ਹੋਰ ਮੈਨੂੰ ਕਰਨ ਦੀ ਜਿਹੜੀ ਉਹ ਜ਼ਰੂਰਤ ਨਹੀਂ ਆ। ਪਰ ਅਸਲ ਦੇ ਵਿੱਚ ਜੇ ਦੇਖਿਆ ਜਾਵੇ, ਤੁਹਾਨੂੰ ਪਤਾ ਵੀ ਉਹਦੀਆਂ ਕੰਪਨੀਆਂ ਘਾਟੇ ਦੇ ਵਿੱਚ ਜਾਣੀਆਂ ਸ਼ੁਰੂ ਹੋ ਗਈਆਂ। ਟੈਸਲਾ ਦਾ ਬੁਰਾ ਹਾਲ ਹੋਇਆ, ਸਟਾਕ ਜਿਹੜੇ ਉਹ ਗਿਰ ਗਏ ਆ। ਸੋ ਉਹਦੇ ਕਰਕੇ ਵੀ ਉਹ ਦੇਖ ਰਿਹਾ ਵੀ ਉਸ ਨੂੰ ਕਾਫੀ ਜ਼ਿਆਦਾ ਅਸਰ ਜਿਹੜਾ ਪੈ ਸਕਦਾ। ਉੱਦਾਂ ਜੇ ਦੇਖਿਆ ਜਾਵੇ ਓਵਰਆਲ Trump ਦੀ ਸਪੋਰਟ ਕਰਕੇ Elon Musk ਨੂੰ ਕਾਫੀ ਜ਼ਿਆਦਾ ਮੁਨਾਫਾ ਜਿਹੜਾ ਉਹ ਹੋ ਚੁੱਕਾ ਹੈ। ਤਕਰੀਬਨ 250-300 ਮਿਲੀਅਨ ਡਾਲਰ ਉਸਨੇ 2024 ਦੇ Trump ਹੁਣਾਂ ਦੇ ਕੈਂਪੇਨ ਦੇ ਉੱਤੇ ਸਪੈਂਡ ਜਿਹੜਾ ਉਹ ਕੀਤਾ ਸੀ, ਜਿਸ ਤੋਂ ਬਾਅਦ ਦੇ ਵਿੱਚ ਸ਼ੇਅਰ ਹੁਣ ਲੇਟਲੀ ਜਿਹੜੇ ਉਹ ਘਟੇ ਜ਼ਰੂਰ ਆ, ਪਰ ਫਿਰ ਵੀ ਪਹਿਲਾਂ ਦੇ ਨਾਲੋਂ ਜਿਹੜੀ ਉਸ ਦੀ ਬਿਹਤਰ ਪਰਫਾਰਮੈਂਸ ਜਿਹੜੀ ਉਹ ਹੋਈ ਆ। ਸੋ ਮਨੀ ਉਸਨੇ ਕਾਫੀ ਜਿਹੜੀ ਕਹਿੰਦੇ ਵੀ ਉਸ ਦੇ ਵਿੱਚ ਬਣਾ ਲਈ ਆ ਤੇ ਹੁਣ ਹਾਲ ਦੀ ਘੜੀ ਸਿਆਸਤ ਤੋਂ ਉਹ ਜਿਹੜਾ ਕਿਨਾਰਾ ਆ ਉਹ ਕਰ ਰਿਹਾ ਹੈਗਾ।